ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਅਹੁਦੇਦਾਰਾਂ ਵਿੱਚ ਅੰਤਰਿਮ ਕਮੇਟੀ ਦੇ ਮੈਂਬਰ ਬੀਬੀ ਰਵਿੰਦਰ ਕੌਰ ਅਜਰਾਣਾ ਸਮੇਤ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਪਿਛਲੇ ਦਿਨੀਂ ਲਾਹੌਰ ਸ਼ਹਿਰ ਵਿੱਚ ਹੋਈ ਲੁੱਟ ਤੋਂ ਬਾਅਦ ਚਾਰ ਮੈਂਬਰੀ ਭਾਰਤੀ ਸਿੱਖ ਪਰਿਵਾਰ ਦੇ ਮੈਂਬਰ ਦੇਰ ਸ਼ਾਮ ਪਾਕਿਸਤਾਨ ਤੋਂ ਵਾਹਗਾ ਅਟਾਰੀ ਸਰਹੱਦ ਰਸਤੇ ਆਪਣੇ ਵਤਨ ਪੁੱਜੇ ਹਨ। ਪਾਕਿਸਤਾਨ ਤੋਂ ਭਾਰਤ ਪੁੱਜਣ ਦੇ ਦੇਰ ਰਾਤ ਅਟਾਰੀ ਸਰਹੱਦ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰਿਆਣਾ ਦੇ ਸਿੱਖ ਆਗੂ ਬੀਬੀ ਰਵਿੰਦਰ ਕੌਰ ਤੇ ਪਤੀ ਸਰਦਾਰ ਕਵਲਜੀਤ ਸਿੰਘ ਅਜਰਾਣਾ ਨੇ ਦੱਸਿਆ ਕਿ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਉਣ ਲਈ 27 ਨਵੰਬਰ ਨੂੰ ਭਾਰਤ ਤੋਂ ਪਾਕਿਸਤਾਨ ਗਏ ਸਨ ਤੇ ਸ੍ਰੀ ਨਨਕਾਣਾ ਸਾਹਿਬ ਵਿਖੇ ਗੁਰਪੁਰਬ ਮਨਾਉਣ ਉਪਰੰਤ ਉਹ ਲਾਹੌਰ ਦੇ ਸੁੰਦਰ ਇਲਾਕੇ ਗੁਲਬਾਗ ਦੇ ਐਮਐਮ ਆਲਮ ਰੋਡ ਵਿਖੇ ਘਰੇਲੂ ਕੱਪੜੇ ਖਰੀਦਣ ਲਈ ਗਏ ਸੀ। ਉੱਥੇ Punjab ਪਾਕਿਸਤਾਨ ਦੇ ਪੁਲਿਸ ਵਰਦੀ ਵਿੱਚ ਚਾਰ ਪੁਲਿਸ ਕਰਮੀ ਇੱਕ ਨਵੀਂ ਗੱਡੀ ਤੇ ਆ ਕੇ ਉਹਨਾਂ ਨੂੰ ਰੋਕਿਆ ਤੇ ਰਾਈਫਲ ਦੀ ਨੋਕ ਤੇ ਕਹਿਣ ਲੱਗੇ ਕਿ ਜੋ ਕੁਝ ਵੀ ਹੈ ਸਾਰਾ ਫੜਾ ਦਿਓ। ਉਹਨਾਂ ਨੇ ਦੱਸਿਆ ਕਿ ਇਸ ਦੌਰਾਨ ਉਹਨਾਂ ਵੱਲੋਂ ਉਹਨਾਂ ਦੀ ਪਤਨੀ ਦਾ ਰਵਿੰਦਰ ਕੌਰ ਦਾ ਹੱਥ ਵਿੱਚ ਫੜਿਆ ਬੈਗ ਵੀ ਫੋਲਣਾ ਸ਼ੁਰੂ ਕਰ ਦਿੱਤਾ ਤੇ ਉਹ ਸਾਡੇ ਚਾਰਾਂ ਪਾਸੋਂ ਸੋਨੇ ਦੇ ਜ਼ੇਵਰ, ਕੀਮਤੀ ਘੜੀਆਂ, ਭਾਰਤੀ ਅਤੇ ਪਾਕਿਸਤਾਨੀ ਕਰੰਸੀ ਲੈ ਕੇ ਤੁਰੰਤ ਫਰਾਰ ਹੋ ਗਏ।
ਜੀ ਭਾਜੀ, ਤੁਸੀਂ ਅੱਜ ਪਾਕਿਸਤਾਨੋਂ ਆਏ ਜੀ ਤੇ ਕੀ ਹੋਇਆ ਅੱਜ?
ਭਾਜੀ, ਅਸੀਂ ਪਾਕਿਸਤਾਨ 27 ਤਰੀਕ ਨੂੰ ਆਪਾਂ ਇੱਥੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਪਾਕਿਸਤਾਨ ਨਨਕਾਣਾ ਸਾਹਿਬ ਗਏ ਸੀਗੇ। ਜਥੇ ਦੇ ਨਾਲ ਜਾਣਾ ਸੀਗਾ। ਕੋਈ ਮੇਰੇ ਹਲਕੇ ਦੇ ਵਿੱਚ ਟ੍ਰੈਜਡੀ ਹੋ ਗਈ, ਪੰਜ ਮੌਤਾਂ ਹੋ ਗਈਆਂ, ਇਸ ਕਰਕੇ ਅਸੀਂ ਉਦਣ ਨਹੀਂ ਨਾਲ ਜਾ ਸਕੇ। ਤੇ 27 ਤਰੀਕ ਨੂੰ ਅਸੀਂ ਇੱਥੋਂ ਗਏ ਤੇ ਉੱਥੇ ਅਸੀਂ ਨਨਕਾਣਾ ਸਾਹਿਬ ਸੁਖਨਾ ਸੁੱਖੀ ਸੀ, ਅਖੰਡ ਪਾਠ ਸਾਹਿਬ ਕਰਾਉਣਾ ਸੀ। ਸਾਡਾ ਅਖੰਡ ਪਾਠ ਸਾਹਿਬ 29 ਤਰੀਕ ਨੂੰ ਹੋਣਾ ਸੀ, ਲੇਕਿਨ ਉਹਨਾਂ ਨੂੰ ਪਾਠੀ ਨਾ ਮਿਲਣ ਕਰਕੇ ਉਹਨਾਂ ਨੇ ਕਿਹਾ ਵੀ ਕੱਲ੍ਹ ਨੂੰ 30 ਤਰੀਕ ਨੂੰ ਕਰਾਂਗੇ। 29 ਤਰੀਕ ਨੂੰ ਅਸੀਂ ਸ਼ਾਪਿੰਗ ਕਰਨ ਵਾਸਤੇ ਲਾਹੌਰ ਆ ਗਏ। ਲਾਹੌਰ ਜਦੋਂ ਥੋੜ੍ਹੀ ਜਿਹੀ ਪਹਿਲੀ ਤੇ ਸ਼ਾਪਿੰਗ ਕਰਕੇ ਬਾਹਰ ਨਿਕਲੇ ਆ, ਪਹਿਲਾਂ ਅਸੀਂ ਗੁਰੂ ਸਾਹਿਬ ਜੀ ਦੇ ਉੱਥੇ ਚੂਨਾ ਮੰਡੀ ਉੱਥੇ ਦਰਸ਼ਨ ਕੀਤੇ, ਡੇਰਾ ਸਾਹਿਬ ਕੀਤੇ, ਸ਼ਹੀਦੀ ਸਥਾਨ ਤੇ ਸਾਹਿਬ ਗੁਰੂ ਸਾਹਿਬ ਜੀ ਦੀ। ਤੇ ਉਸ ਤੋਂ ਬਾਅਦ ਅਸੀਂ ਸ਼ਾਪਿੰਗ ਵਾਸਤੇ ਗਏ ਤੇ ਉੱਥੇ ਪੁਲਿਸ ਦੀ ਵਰਦੀ ਦੇ ਵਿੱਚ ਸਾਡੇ ਨਾਲ ਦੋ ਲੋਕਾਂ ਨੇ ਲੁੱਟ ਖੋਹ ਕਰ ਲਈ। ਜੋ ਪਰਸ ਸੀਗਾ ਵਾਈਫ ਦਾ, ਇਹ ਆਪਣਾ ਉਹ ਲੈ ਗਏ ਖੋਹ ਕੇ। ਉਹ ਪੁਲਿਸ ਦੀ ਵਰਦੀ ਕਰਕੇ ਸਾਨੂੰ ਇਹ ਝਾਕਾ ਪਿਆ ਵੀ ਇਹ ਸ਼ਾਇਦ ਪੁਲਿਸ ਦੇ ਨੇ, ਲੇਕਿਨ ਉਹ ਪੁਲਿਸ ਦੇ ਨਹੀਂ ਸਨ, ਉਹ ਲੁਟੇਰੇ ਸਨ ਤੇ ਉਹ ਲੈ ਗਏ। ਉਸ ਤੋਂ ਬਾਅਦ ਉਹ ਉੱਥੋਂ ਦੀ ਪੁਲਿਸ ਜਿਹੜੀ ਹੈ ਉਹ ਪੂਰੀ ਹਰਕਤ 'ਚ, FIR ਮੈਂ ਦਰਜ ਕਰਵਾ ਦਿੱਤੀ। ਮੌਕੇ ਦੇ ਉੱਤੇ ਦੋ SSP, ਇੱਕ ASP ਤੇ ਮੇਰੇ ਖਿਆਲ CI ਦੀਆਂ ਸਾਰੀ ਟੀਮਾਂ ਉਸੇ ਟਾਈਮ ਅੱਧੇ ਘੰਟੇ ਦੇ ਵਿੱਚ ਉੱਥੇ ਮੌਕੇ ਤੇ ਪਹੁੰਚ ਗਏ। ਉਹਨਾਂ ਨੇ ਫਿਰ ਪੂਰੀ ਸੁਰੱਖਿਆ ਦੇ ਵਿੱਚ ਸਾਨੂੰ ਨਨਕਾਣਾ ਸਾਹਿਬ ਪਹੁੰਚਾਇਆ ਤੇ ਉਦਣ ਹੀ ਸਾਨੂੰ IG ਸਾਹਿਬ ਨੂੰ ਜਿਹੜੇ ਨੇ ਤੇ DI ਸਾਹਿਬ ਅਲੀ ਸਾਹਿਬ ਜੀ ਨੇ ਤੇ IG ਸਾਹਿਬ ਨੇ ਬੜਾ ਵਿਸ਼ਵਾਸ ਦਵਾਇਆ ਕਿ ਇਹ ਤੁਹਾਡੇ ਜਿਹੜੇ ਮੁਜਰਮ ਨੇ, ਇਹ ਤੁਹਾਡੇ ਨਹੀਂ, ਇਹ ਸਾਡੇ ਮੁਜਰਮ ਨੇ। ਅਸੀਂ ਸ਼ਰਮਿੰਦਾ ਵਾਂ ਕਿ ਤੁਹਾਡੇ ਨਾਲ ਇਹ ਵਾਰਦਾਤ ਇਹਨਾਂ ਨੇ ਕੀਤੀ ਹੈ।
ਤੇ ਉਹਨਾਂ ਨੇ
ਕਿੰਨਾ ਕੁ ਨੁਕਸਾਨ ਹੋਇਆ ਭਾਜੀ ਆਪਣਾ?
ਭਾਜੀ, ਨੁਕਸਾਨ ਤੇ ਸਾਰਾ ਜਿਵੇਂ ਘੜੀਆਂ ਸਨ, ਮੋਬਾਈਲ ਸੀ ਤੇ ਥੋੜਾ ਬਹੁਤਾ ਰਿੰਗ ਸਨ ਵਿੱਚ ਪਈਆਂ, ਜਿਵੇਂ ਆਮ ਲੇਡੀਜ਼ ਰੱਖ ਦਿੰਦੀਆਂ ਨੇ।
ਕਿੰਨੀ ਕੁ ਆਪਣੀ ਇੰਡੀਅਨ ਅਮਾਉਂਟ ਦਾ ਕਿੰਨਾ ਕੁ ਖਰਚਾ ਹੋਇਆ ਨੁਕਸਾਨ?
ਇੰਡੀਅਨ ਭਾਜੀ ਚਲੋ ਆਪਾਂ ਇਹ ਗੱਲ ਹੁਣ ਕਹਿੰਦੇ ਠੀਕ ਨਹੀਂ ਲੱਗਦੇ। ਚਲੋ ਗੁਰੂ ਸਾਹਿਬ ਨੇ ਕੀਤਾ, ਗਵਾਚ ਗਿਆ ਤੇ ਲੱਭ ਗਿਆ। ਅਸੀਂ ਮਤਲਬ ਦੂਜੀ ਗੱਲ ਇਹ ਕਿ ਆਪਣਾ ਅੱਜ ਫਿਰ ਉਹਨਾਂ ਨੇ 2 ਤਰੀਕ ਨੂੰ ਸਾਨੂੰ ਕਾਲ, 29 ਨੂੰ ਵਾਰਦਾਤ ਹੋਈ, 2 ਨੂੰ ਕਾਲ ਹੋ ਗਈ ਵੀ ਅਸੀਂ ਆਇਡੈਂਟੀ ਕਰ ਲਏ ਨੇ ਬੰਦੇ। ਤੇ ਪਹਿਲਾਂ ਸਾਨੂੰ ਇਹ ਮਹਿਸੂਸ ਹੋਇਆ ਕਿ ਸ਼ਾਇਦ ਇਹ ਉਂਝ ਹੀ ਗੱਲ ਕਰਦੇ ਨੇ ਪਏ ਵੀ ਇਹਨਾਂ ਨੇ ਵਿਖਾ ਦੇਣਾ ਵੀ ਲੱਭੇ ਨੇ, ਆ ਲਓ ਆਪਣਾ ਤੁਹਾਡਾ ਕੈਸ਼ ਲੈ ਲਓ ਤੇ ਆਪਣਾ ਤੁਸੀਂ ਜਾਓ। ਲੇਕਿਨ ਅੱਜ ਉਹਨਾਂ ਨੇ ਪੂਰੀ ਉਹਨੂੰ ਸਾਡਾ 4 ਤੱਕ ਦਾ ਵੀਜ਼ਾ ਸੀ, 1 ਮਹੀਨੇ ਦਾ ਪੁਲਿਸ ਨੇ ਆਪਣਾ ਵੀ ਸਾਡਾ ਵੀਜ਼ਾ ਵਧਵਾਇਆ। ਅੱਜ ਉਹਨਾਂ ਨੇ ਉਹ ਬੰਦੇ ਫੜ ਕਰਾਚੀ ਚਲੇ ਗਏ ਸਨ, ਕਰੀਬ ਉੱਥੋਂ 1500 ਕਿਲੋਮੀਟਰ ਹੈ, ਕਰਾਚੀ ਤੋਂ ਫੜ ਕੇ ਲਿਆਂਦੇ ਨੇ ਉਹ ਬੰਦੇ, ਕ੍ਰਾਈਮ ਕਰਕੇ ਕਰਾਚੀ ਚਲੇ ਗਏ ਸਨ। ਤੇ ਉੱਥੋਂ ਫਿਰ ਉਹਨਾਂ ਨੇ ਅੱਜ ਸਾਡੇ ਸਾਹਮਣੇ ਵਿਖਾਇਆ ਤੇ ਉਹ ਵਾਕਈ ਅਸੀਂ ਵੇਖ ਲਿਆ ਵੀ ਇਹ ਬੰਦੇ ਨੇ ਹੀ ਉਹੀ ਬੰਦਾ ਹੈ, ਵੀ ਐਵੇਂ ਦਾ ਕੋਈ ਨਹੀਂ ਕਰਦੇ ਪਏ ਉਹ। ਉਹਨਾਂ ਇੰਨਾ ਮਤਲਬ ਸਾਨੂੰ ਅੱਛਾ ਲੱਗਾ ਕਿ ਇੰਨੇ ਥੋੜ੍ਹੇ ਟਾਈਮ ਦੇ ਵਿੱਚ ਕਿ ਸਾਰੀ ਜਿਵੇਂ ਸਾਡੀ Punjab ਪੁਲਿਸ ਹੈ, ਸਾਡੀ ਹਰਿਆਣਾ ਪੁਲਿਸ ਹੈ, ਇਸੇ ਤਰ੍ਹਾਂ ਉਹਨਾਂ ਨੇ ਬੜੀ ਭੱਜ ਨੱਠ ਕਰਕੇ ਕਾਰਵਾਈ ਨੂੰ ਅੰਜਾਮ ਦਿੱਤਾ। ਅਸੀਂ ਆਪਣੀ ਲਹਿੰਦੇ Punjab ਦੀ ਪੁਲਿਸ ਦਾ ਤੇ ਆਪਣੀ ਚੜ੍ਹਦੇ ਜਿਹੜੇ Punjab ਦੀ ਪੁਲਿਸ ਹੈ ਉਹਦੇ ਤਰ੍ਹਾਂ ਕੰਮ ਕਰਨ ਦਾ ਜਿਹੜਾ ਤਰੀਕਾ ਸੀ ਉਹਨਾਂ ਦਾ, ਉਹਨਾਂ ਤੋਂ ਬੜੇ ਪ੍ਰਭਾਵਿਤ ਹੋਏ ਹਾਂ। ਅੱਜ ਉਹਨਾਂ ਨੇ ਸਾਡੀ ਬਰਾਮਦਗੀ ਕਰਾਈ ਹੈ ਤੇ ਅਸੀਂ ਆਪਣੇ ਇੰਡੀਆ ਦੇ ਵਿੱਚ ਵਾਪਸ ਆਏ।